ਗੱਲ ਸੁਣੋ, ਮੈਂ ਘਰ ਛੱਡਤਾ ਆ, ਚਲੋ ਆਪਾਂ ਹੁਣ ਵਿਆਹ ਕਰਵਾ ਲਈਏ।
ਤੂੰ ਘਰ ਛੱਡਤਾ?
ਮੇਰੇ ਕੋਲ ਹੋਰ ਕੋਈ ਆਪਸ਼ਨ ਹੀ ਨਹੀਂ ਸੀਗਾ, ਫਿਰ ਕੀ ਕਰਦੇ ਆਪਾਂ?
ਓਹੋ ਯਾਰ, ਤੂੰ ਇਹ ਸਹੀ ਨਹੀਂ ਕੀਤਾ, ਤੈਨੂੰ ਇਦਾਂ ਨਹੀਂ ਕਰਨਾ ਚਾਹੀਦਾ ਸੀ।
ਫਿਰ ਆਪਣੇ ਕੋਲ ਦੂਜਾ ਹੱਲ ਵੀ ਨਹੀਂ ਸੀਗਾ ਕੋਈ।
ਠੀਕ ਆ, ਮੈਂ ਤੇਰੀ ਗੱਲ ਮੰਨਦਾ ਆ, ਪਰ ਤੇਰਾ ਡਿਸੀਜਨ ਇਹ ਸਹੀ ਨਹੀਂ ਆ। ਤੂੰ ਇਹ ਸੋਚ, ਆਪਣੇ ਘਰਦਿਆਂ ਬਾਰੇ ਸੋਚ, ਉਹਨਾਂ ਦੀ ਇੱਜ਼ਤ ਬਾਰੇ ਸੋਚ, ਆਪਣੇ ਪੇ ਦੀ ਪੱਗ ਬਾਰੇ ਸੋਚ। ਜੇ ਉਹਨਾਂ ਨੂੰ ਪਤਾ ਲੱਗਦਾ ਕਿ ਮੇਰੀ ਧੀ ਨੇ ਭੱਜ ਕੇ ਵਿਆਹ ਕਰਾ ਲਿਆ ਤੇ ਮੁਹੱਲੇ ਵਿੱਚ ਉਹਨਾਂ ਦੀ ਕੀ ਇੱਜ਼ਤ ਰਹਿ ਜਾਂਦੀ, ਇਹ ਸੋਚਿਆ ਤੂੰ? ਤੂੰ ਨਾਲੇ ਇਹ ਸੋਚ ਕੇ ਦੇਖ, ਆਪਾਂ ਪੜ੍ਹੇ ਲਿਖੇ ਐਜੂਕੇਟਡ ਬੰਦੇ ਆ, ਆਪਾਂ ਨੂੰ ਇਹ ਗੱਲਾਂ ਸ਼ੋਭਾ ਨਹੀਂ ਦਿੰਦੀਆਂ। ਤੇ ਨਾਲੇ ਆਪਾਂ ਆਉਣ ਵਾਲੀ ਪੀੜ੍ਹੀ ਨੂੰ ਆਪਣੀ ਸਮਾਜ ਵਿੱਚ ਕੀ ਜਵਾਬ ਦੇਵਾਂਗੇ? ਤੇ ਨਾਲੇ ਉਹ ਮੁੰਡਾ ਕੌਣ ਆ?
ਉਹ ਮੇਰਾ ਦੋਸਤ ਹੈ, ਮੈਨੂੰ ਛੱਡਣ ਆਇਆ ਸੀਗਾ।
ਤੇ ਹੁਣ ਤੂੰ ਮੇਰੀ ਗੱਲ ਮੰਨ, ਤੂੰ ਘਰ ਵਾਪਸ ਚੱਲ ਜਾ। ਜਿੱਦਾਂ ਆਪਣੇ ਘਰ ਦੇ ਕੋਈ ਡਿਸੀਜਨ ਲਵਾਂਗੇ, ਆਪਾਂ ਉਹਨਾਂ ਦੇ ਹਿਸਾਬ ਨਾਲ ਹੀ ਚੱਲਾਂਗੇ। ਤੂੰ ਜਾ।
ਚਲੋ ਜੀ, ਵਾਪਸ ਆ ਗਈ।
ਉਹ ਮੁੰਡਾ ਤਾਂ ਬਹੁਤ ਚੰਗਾ ਨਿਕਲਿਆ, ਸਮਝਾਇਆ ਕਿ ਗਲਤ ਕੰਮ ਆ ਇਹ, ਆਪਾਂ ਨੂੰ ਇਹ ਕੰਮ ਕਰਨਾ ਨਹੀਂ ਚਾਹੀਦਾ, ਵੀ ਆਪਾਂ ਨੂੰ ਵੀ ਆਪਣੇ ਮੰਮੀ ਡੈਡੀ ਬਾਰੇ ਸੋਚਣਾ ਚਾਹੀਦਾ ਆ।
ਅੱਛਾ, ਤੇ ਮੁੰਡਾ ਬੜਾ ਚੰਗਾ ਮਿਲ ਗਿਆ।
ਹਾਂਜੀ ਹਾਂਜੀ।
ਮਿਲ ਗਿਆ। ਹੋਰ ਭਾਜੀ ਕਿੱਦਾਂ?
ਹਾਂ, ਵਧੀਆ ਭਾਜੀ।
ਭਾਈ, ਮੈਨੂੰ ਤੁਹਾਡੀ ਗੱਲ ਬਹੁਤ ਵਧੀਆ ਲੱਗੀ ਯਾਰ। ਵਧੀਆ ਭਾਜੀ, ਉਹ ਕੁੜੀ ਦੀ ਤੇ ਸਮਝਾਇਆ, ਮੈਂ ਤੁਹਾਡੀ ਗੱਲਾਂ ਸੁਣ ਕੇ ਮੈਂ ਕਿਹਾ ਇਹ ਮੁੰਡਾ ਤਾਂ ਬਾਹਲਾ ਬੀਬਾ ਯਾਰ।
ਹੋਰ ਭਾਈ, ਕੀ ਕਰੀਏ ਯਾਰ?
ਅੱਛਾ ਯਾਰ ਭਾਜੀ, ਮੈਨੂੰ ਉਹਦੀ ਗੱਲ ਸੁਣ ਕੇ ਨਾ ਮੈਂ ਮਤਲਬ ਮੈਂ ਕਿਹਾ ਅੱਜ ਕੱਲ੍ਹ ਦੇ ਮੁੰਡੇ ਅੱਜ ਕਿੱਥੇ ਮਿਲਦੇ, ਲੱਭਦੇ ਹੀ ਇਦਾਂ ਦੇ ਮੁੰਡੇ ਤੇ ਯਾਰ।
ਉਹ ਭਾਈ, ਗੱਲ ਤਾਂ ਤੇਰੀ ਠੀਕ ਆ। ਤੂੰ ਛੇਤੀ ਛੇਤੀ ਭਰਾਵਾ ਇਹਨੂੰ ਲੈ ਜਾ, ਇਹ ਤੋਂ ਪਹਿਲਾਂ ਮੇਰੀ ਘਰ ਵਾਲੀ ਆ ਜਾਵੇ। ਸਮਝ ਹੁੰਦੀ ਗੱਲ, ਤੂੰ ਤਾਂ ਭਰਾ ਹੈ, ਸਮਝ ਸਕਦਾ ਹੈ। ਇਹਨੂੰ ਲੈ ਜਾ ਯਾਰ, ਇਹਨੇ ਕਿੱਥੇ ਚੱਲ ਜਾ ਯਾਰ।
ਕਿੱਦਾਂ ਲੱਗਾ ਫਿਰ ਮੁੰਡਾ?
ਬਹੁਤ ਘੈਂਟ ਆ ਮੁੰਡਾ। ਚੱਲ ਚੱਲ ਯਾਰ, ਬਹੁਤ ਘੈਂਟ ਆ ਬਸ ਮੁੰਡਾ, ਬਹੁਤ ਘੈਂਟ ਆ, ਬਹੁਤ ਵਧੀਆ ਮੁੰਡਾ, ਬਹੁਤ ਵਧੀਆ।